ਕੈਨੇਡਾ ਜਾਣ ਵਾਲੇ ਸਟੂਡੈਂਟਸ ਦੇ ਲਈ ਇੱਕ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਦੱਸ ਦਈਏ ਕਿ ਕੈਨੇਡਾ ਸਰਕਾਰ ਵੱਲੋਂ ਇੱਕ ਨਵੀਂ ਗਾਈਡਲਾਈਨ ਜਾਰੀ ਕਰ ਦਿੱਤੀ ਗਈ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਉਹ ਵਿਦਿਆਰਥੀ, ਉਹ ਸਟੂਡੈਂਟ ਜਿਹੜੇ ਕਿ ਕੈਨੇਡਾ ਦੇ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਨੇ, ਅਗਰ ਉਹ ਸਰਕਾਰੀ ਕਾਲਜਾਂ ਦੇ ਵਿੱਚ ਐਡਮਿਸ਼ਨ ਲੈਂਦੇ ਨੇ ਤਾਂ ਉਹਨਾਂ ਨੂੰ ਵਰਕ ਪਰਮਿਟ ਜੋ ਹੈ ਸਰਕਾਰ ਵੱਲੋਂ ਦਿੱਤਾ ਜਾਵੇਗਾ। ਅਗਰ ਉਹਨਾਂ ਵੱਲੋਂ ਪ੍ਰਾਈਵੇਟ ਐਸੋਸੀਏਟ ਕੋਈ ਕਾਲਜਸ, ਯਾਨੀ ਕੋਈ ਛੋਟੇ ਪ੍ਰਾਈਵੇਟ ਕਾਲਜਾਂ ਦੇ ਵਿੱਚ ਐਡਮਿਸ਼ਨ ਉਹਨਾਂ ਵੱਲੋਂ ਲਿੱਤੀ ਜਾਂਦੀ ਹੈ, ਤਾਂ ਉਹਨਾਂ ਨੂੰ ਸਰਕਾਰ ਵੱਲੋਂ ਵਰਕ ਪਰਮਿਟ ਨਹੀਂ ਮਿਲੇਗਾ। ਇਸ ਦੇ ਨਾਲ ਹੀ ਨਵੀਂ ਗਾਈਡਲਾਈਨ ਦੇ ਵਿੱਚ ਜੋ ਇਸ ਸਾਲ ਦੇ ਵਿੱਚ ਤਕਰੀਬਨ 3.75 ਲੱਖ ਜਿਹੜੇ ਵੀਜ਼ਾ ਹੈਗੇ ਆ, ਉਹ ਭਾਰਤੀ ਸਟੂਡੈਂਟਸ ਨੂੰ ਮਿਲਣਗੇ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਨੇਡਾ ਸਰਕਾਰ ਵੱਲੋਂ ਜਾਰੀ ਕੀਤੇ ਗਾਈਡਲਾਈਨਸ ਦੇ ਵਿੱਚ ਜਿਹੜੇ ਸਟੂਡੈਂਟਸ, ਇੰਡੀਅਨ ਸਟੂਡੈਂਟ ਕੈਨੇਡਾ ਜਾ ਕੇ ਆਪਦਾ ਭਵਿੱਖ ਬਣਾਉਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇੱਕ ਵੱਡਾ ਫੈਸਲਾ ਸਰਕਾਰ ਵੱਲੋਂ ਲਿੱਤਾ ਗਿਆ, ਜਿਸ ਦੇ ਵਿੱਚ ਕਿ ਅਗਰ ਕੋਈ ਸਟੂਡੈਂਟ ਸਰਕਾਰੀ ਕਾਲਜ ਦੇ ਵਿੱਚ ਐਡਮਿਸ਼ਨ ਲੈਂਦਾ ਹੈ ਤਾਂ ਉਸ ਨੂੰ ਵਰਕ ਪਰਮਿਟ ਮਿਲੇਗਾ। ਅਗਰ ਉਹ ਕਿਸੇ ਐਸੋਸੀਏਟ ਪ੍ਰਾਈਵੇਟ ਕਾਲਜ ਦੇ ਵਿੱਚ ਐਡਮਿਸ਼ਨ ਲੈਂਦਾ ਹੈ, ਯਾਨੀ ਕਿ ਕਿਸੇ ਪ੍ਰਾਈਵੇਟ ਕਾਲਜ ਦੇ ਨਾਲ ਕਿਸੇ ਇੱਕ ਹੋਰ ਕਾਲਜ ਦੀ ਸੰਧੀ ਹੈ, ਉੱਥੇ ਉਹ ਐਡਮਿਸ਼ਨ ਸਟੂਡੈਂਟ ਲੈਂਦਾ ਹੈ, ਤਾਂ ਉਸ ਨੂੰ ਵਰਕ ਪਰਮਿਟ ਨਹੀਂ ਦਿੱਤਾ ਜਾਵੇਗਾ। ਇਸ ਦੇ ਨਾਲ ਹੀ ਜੋ ਨਵੇਂ ਸਾਲ ਦੇ ਵਿੱਚ, ਸਾਲ 2024 ਦੇ ਵਿੱਚ ਤਕਰੀਬਨ 3.75 ਲੱਖ ਵੀਜ਼ਾ ਜਿਹੜੇ ਹੈਗੇ ਆ, ਉਹ ਭਾਰਤੀ ਸਟੂਡੈਂਟਸ ਨੂੰ ਮਿਲਣਗੇ। ਅਗਰ ਲੰਘੇ ਸਾਲ ਦੀ ਗੱਲ ਕੀਤੀ ਜਾਵੇ ਤਾਂ 5.5 ਲੱਖ ਤੋਂ ਵੱਧ ਸਟੂਡੈਂਟ ਜੋ ਹੈ ਉਹ ਕੈਨੇਡਾ ਦੇ ਵਿੱਚ ਪਹੁੰਚਿਆ ਸੀ। ਕੈਨੇਡਾ ਸਰਕਾਰ ਵੱਲੋਂ ਜੋ ਜਾਰੀ ਕੀਤੀ ਗਾਈਡਲਾਈਨ ਹੈ, ਇਸ ਦਾ ਸਭ ਤੋਂ ਵੱਡਾ ਪ੍ਰਭਾਵ ਪੰਜਾਬ ਉੱਤੇ ਪਵੇਗਾ, ਕਿਉਂਕਿ ਸਭ ਤੋਂ ਵੱਧ ਸਟੂਡੈਂਟ ਜੋ ਹੈ ਪੰਜਾਬ ਦੇ ਵਿੱਚੋਂ ਹੀ ਕੈਨੇਡਾ ਦੇ ਵਿੱਚ ਆਪਦੀ ਅਗਲੀ ਸਟੱਡੀ ਦੇ ਲਈ ਜਾਂਦਾ ਹੈ। ਓਨਟਾਰੀਓ ਦੀ ਤਾਂ ਉੱਥੇ ਸਭ ਤੋਂ ਵੱਧ ਸਟੂਡੈਂਟ ਜਿਹੜੇ ਹੈ ਇੰਡੀਅਨ ਮੂਲ ਦੇ ਜਾਂਦੇ ਨੇ। ਇਸ ਦੇ ਕਰਕੇ ਜੋ ਸਭ ਤੋਂ ਵੱਧ ਲੋਡ ਹੈ ਉਹ ਇਸੇ ਸਟੇਟ ਉੱਤੇ ਪੈਂਦਾ ਹੈ। ਗੌਰ ਕਰਨ ਵਾਲੀ ਗੱਲ ਇਹ ਹੈ ਕਿ ਮੌਜੂਦਾ ਹਾਲਾਤ ਕੈਨੇਡਾ ਦੇ ਇਹ ਬਣ ਚੁੱਕੇ ਨੇ ਕਿ ਜੋ ਸਟੂਡੈਂਟਸ ਇੰਡੀਆ ਤੋਂ ਆਪਦੇ ਭਵਿੱਖ ਦੇ ਲਈ ਜਾ ਰਹੇ ਨੇ, ਉਹਨਾਂ ਨੂੰ ਕੰਮ ਲੱਭਣ ਦੇ ਲਈ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਸ ਦੇ ਨਾਲ ਹੀ ਕੈਨੇਡਾ ਦੇ ਵਿੱਚ ਜੋ ਰੈਂਟਲ ਪ੍ਰਾਪਰਟੀ ਆ, ਉਸ 'ਤੇ ਅਸਰ ਵੀ ਬਹੁਤ ਵੱਡਾ ਪਿਆ ਹੈ। ਅਗਰ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕੈਨੇਡਾ ਦੇ ਵਿੱਚ ਰੈਂਟਲ ਪ੍ਰਾਪਰਟੀ ਦੇ ਰੇਟ ਬਹੁਤ ਜ਼ਿਆਦਾ ਵੱਧ ਚੁੱਕੇ ਨੇ, ਮਹਿੰਗਾਈ ਵੱਧ ਚੁੱਕੀ ਆ। ਉਸ ਦਾ ਇੱਕ ਕਾਰਨ, ਮੁੱਖ ਕਾਰਨ ਜੋ ਹੈ ਉਹ ਸਟੂਡੈਂਟਸ ਨੂੰ ਵੀ ਮੰਨਿਆ ਜਾ ਰਿਹਾ, ਕਿਉਂਕਿ ਵੱਧ ਤਾਦਾਦ ਦੇ ਵਿੱਚ ਸਟੂਡੈਂਟਸ ਬਾਹਰਲੇ ਮੁਲਕ ਯਾਨੀ ਕੈਨੇਡਾ ਦੇ ਵਿੱਚ ਪਹੁੰਚ ਰਹੇ ਨੇ ਅਤੇ ਉੱਥੇ ਪਹੁੰਚ ਕੇ ਉਹ ਆਪਣੀ ਨੌਕਰੀ ਦਾ ਪ੍ਰਬੰਧ ਕਰਦੇ ਨੇ। ਲੋਡ ਜਿਹੜਾ ਹੈ ਉਹ ਤਕਰੀਬਨ ਕੁਛ ਜਿਹੜੇ ਸ਼ਹਿਰ ਵੱਡੇ ਨੇ ਕੈਨੇਡਾ ਦੇ, ਉਸ ਦੇ ਉੱਤੇ ਜ਼ਿਆਦਾ ਪੈ ਰਿਹਾ, ਜਿਸ ਦੇ ਵਿੱਚ ਕਿ ਕਿਰਾਏ ਦੇ ਮਕਾਨ ਲੈਣ ਦੇ ਵਿੱਚ ਵੀ ਉਹਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹੁਣ ਹਾਲਾਤ ਇਹ ਬਣ ਚੁੱਕੇ ਨੇ ਕਿ ਕਿਰਾਏ ਬਹੁਤ ਵੱਧ ਚੁੱਕੇ ਨੇ, ਜਿਸ ਦੇ ਕਰਕੇ ਮਹਿੰਗਾਈ ਦੇ ਉੱਤੇ ਵੱਡਾ ਪ੍ਰਭਾਵ ਪਿਆ ਹੈ। ਸੋ ਵੱਡੀ ਖਬਰ ਇਹੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਕੈਨੇਡਾ ਸਰਕਾਰ ਵੱਲੋਂ ਨਵੀਂ ਗਾਈਡਲਾਈਨ ਜਾਰੀ ਕੀਤੀ ਗਈ ਹੈ, ਜਿਸ ਦੇ ਤਹਿਤ ਅਗਰ ਕੋਈ ਸਟੂਡੈਂਟ ਸਰਕਾਰੀ ਕਾਲਜ ਦੇ ਵਿੱਚ ਆਪਣੀ ਐਡਮਿਸ਼ਨ ਲੈਂਦਾ ਹੈ ਤਾਂ ਉਸ ਨੂੰ ਵਰਕ ਪਰਮਿਟ ਜ਼ਰੂਰ ਮਿਲੇਗਾ।